ਖੇਤੀਬਾੜੀ ਕੰਮ ਹਟਾ ਦਿਆ ਕਰ ਇਸ ਵਾਰ, ਨਹੀਂ ਫਿਰ ਛਿੱਤਰ ਤੇਰੇ ਪੂਰੇ ਪੈਣਗੇ।
ਹੋਰ ਉੱਥੇ ਹੋਰ ਕਰ ਲਾਂਗੇ।
ਆਹੋ, ਘਰੇ ਮੈਂ ਖਪੀ ਜਾਇਆ ਕਰਾਂ, ਬਾਹਰ ਤੁਸੀਂ ਖਪੀ ਜਾਇਆ ਕਰੋ।
ਉਹ ਵੱਡੇ ਵਾਂਗੂ ਇਹ ਕਹੂਗਾ ਮੈਂ ਕੱਲ ਨੂੰ ਸੀਰੀ ਰੱਖਣਾਗਾ।
ਖੇਤ 'ਚ ਦੇਖ ਲੈ ਕਿਵੇਂ ਗਾਹ ਪਾਇਆ, ਕਿੱਡਾ ਕਿੱਡਾ ਖੱਬਲ ਹੋਇਆ ਪਿਆ ਵੱਟਾਂ ਤੇ। ਐ ਨਹੀਂ ਹੈਗਾ ਵੀ ਮਾੜਾ ਮੋਟਾ ਸਮਾਰਦਾ ਟਾਈਮ ਚੋਂ ਟਾਈਮ ਕੱਢ ਕੇ। ਮੇਰਾ ਵੀ ਅੱਜ ਸਾਰਾ ਦਿਨ ਦਾਲ ਪਾਣੀ 'ਚ ਹੀ ਲੰਘ ਜੂਗਾ ਸਾਗ ਬਣਾਉਣਾ।
ਹਾਂ, ਕਿਵੇਂ ਤੜਕੀ ਮੇਥਿਆਂ 'ਚ ਵੜ ਗਈ?
ਆ ਜਾਓ, ਤੁਹਾਨੂੰ ਹੀ ਗਾਲਾਂ ਕੱਢੀ ਜਾਂਦੀ ਆ ਮਨੋ ਮਨੀ ਮੈਂ ਤਾਂ।
ਕਿਉਂ?
ਸਾਗ ਬਣਾਉਣਾਗਾ ਤਾਂ ਮੈਂ ਮੇਥੇ ਤਾਂ ਤੋੜਨ ਆਈ ਆ।
ਅੱਛਾ।
ਨਾ ਭਲਾਂ ਦੀ ਦੇਖੀ ਆ ਖੱਬਲ ਤਾਂ ਖੁਰਚ ਦਿਆ ਕਰੋ ਤੁਸੀਂ। ਐ ਦੇਖ ਲਓ, ਜਿੱਥੇ ਮਰਜ਼ੀ ਜਾ ਕੇ ਦੇਖ ਲਓ, ਸਾਰਾ ਗੁੱਡ ਗੜਾਈ ਕਰਨ ਵਾਲਾ ਪਿਆਗਾ। ਧਿਆਨ ਨਹੀਂ ਦੇ ਸਕਦੇ ਮਾੜਾ ਮੋਟਾ ਕੰਮ 'ਚ?
ਓਏ ਮੈਂ ਇਕੱਲਾ ਜਾਣਾ ਕਿੱਧਰ ਕਿੱਧਰ ਹੋ ਜਾ, ਤੂੰ ਤਾਂ ਐਵੇਂ ਹੀ ਮਰੀ ਜਾਨੀ ਆ। ਤੈਨੂੰ ਪਤਾ ਉਹਨਾਂ ਉੱਧਰ ਦੇਖੋ ਉੱਧਰ ਦੇਖੋ, ਹੁਣ ਤੂੰ ਦੇਖ ਲੈ 15 ਕਿੱਲੇ ਨੇ, ਕਿੱਧਰ ਕਿੱਧਰ ਹੋਵਾਂ?
ਤੇ ਫਿਰ 15 ਕਿੱਲੇ ਨੇ ਤਾਂ ਸਾਹਮਣੇ ਵੀ ਤਾਂ ਆਪਾਂ ਨਹੀਂ ਨੇਗੇ। ਹੁਣ ਮੈਂ ਤਾਂ ਖੇਤ 'ਚ ਕਰ ਨਹੀਂ ਸਕਦੀ ਕੰਮ।
ਓ ਯਾਰ ਮੈਂ ਉੱਧਰ ਕਰਾਂ ਜਾਂ ਇੱਧਰ ਬਾੜੀ ਦਾ ਕਰਾਂ? ਹੁਣ ਬਾੜੀ ਲਾਤੀ ਨਾ, ਤੋੜ ਲਾ। ਕੀ ਤੋੜਨੇ? ਮੇਥੇ ਤੋੜਨੇ ਆ?
ਮੈਂ ਇੱਥੇ ਤੋੜਦੀ ਹਾਂ, ਸਾਗ ਬਣਾਉਣਾਗਾ। ਨਾਲੇ ਮੇਰੀ ਗੱਲ ਸੁਣੋ, ਜੇ ਸੋਤੋਂ ਖੇਤ ਦਾ ਕੰਮ ਨਹੀਂ ਹੁੰਦਾ ਨਾ, ਤਾਂ ਤੁਸੀਂ ਇੱਕ ਕੰਮ ਕਰ ਲਓ, ਮੇਰੀ ਸਲਾਹ ਮੰਨੋ, ਤੁਸੀਂ ਇੱਕ ਸੀਰੀ ਰੱਖ ਲਓ, ਵਧੀਆ ਰਹੋਗੇ।
ਹੂੰ। ਹੂੰ। ਓਏ ਅੱਜ ਕੱਲ ਕੋਈ ਕੰਮ ਨਹੀਂ ਕਰਦਾ। ਇੱਥੇ ਰੋਟੀਆਂ ਹੀ ਪਾੜਦੇ ਆ।
ਫਿਰ ਆਪਣੇ ਖੇਤ ਦਾ ਕੌਣ ਕਰੂ? ਉਧਰੋਂ ਛੋਟਾ ਤੁਸੀਂ ਨੇ ਪੜਨ ਲਾ ਰੱਖਿਆਗਾ, ਐਂ ਤਾਂ ਦੇਖ ਲਓ, ਉਹਨੂੰ ਪੜਨੋਂ ਹਟਾ ਲਓ ਜਾਂ ਤਾਂ ਫਿਰ।
ਓਏ ਕਾਹਨੂੰ, ਪੜ ਲੈਣ ਦੇ ਉਹਨੂੰ ਚਾਰ ਅੱਖਰ।
ਪੜ੍ਹ ਲੈਣ ਦੇ ਚਾਰ ਅੱਖਰ।
ਜੋ ਹੋਰ ਇਹਨੇ ਜਿੱਥੇ ਆ ਮੈਂ ਇੱਥੇ ਖੇਤੀ 'ਚ ਧੱਕੇ ਖਾਨਾ, ਵਿੱਚੇ ਉਹ ਖਾਈ ਜਾਊਗਾ। ਜੇ ਕੁਛ ਪੜ ਲੂਗਾ ਬਾਹਰ ਅੰਦਰ ਨਿਕਲ ਜੂ ਭੈਣ ਚੋ, ਇੱਥੇ ਕੀ ਆ?
ਨੌਕਰੀਆਂ ਨੂਕਰੀਆਂ ਨਹੀਂ ਹੈਗੀਆਂ, ਜੇ ਤੁਸੀਂ ਕਹੋ ਤਾਂ ਨੌਕਰੀਆਂ ਬਾਹਰ ਬੂਰ ਵੀ ਕੁਛ ਨਹੀਂ ਰੱਖਿਆ ਹੋਇਆ ਹੈਗਾ। ਕੋਈ ਕੰਮ ਨਹੀਂ ਹੈਗੇ।
ਜੇ ਕੋਈ ਪੜ੍ਹ ਕੇ ਕਰੇ ਨਾ, ਨੌਕਰੀ ਵੀ ਮਿਲ ਜਾਂਦੀ ਆ। ਦੇਖ ਲੈ ਮੈਂ ਭੈਣ ਚੋ ਪੜ੍ਹਾਈ ਛੱਡਤੀ, ਇੱਕ ਤੂੰ ਮੜਤੀ ਮੇਰੇ ਗਲ।
ਲੈ ਦੇਖ ਲੈ ਕਿ ਮੈਂ ਮੈਡਮ ਨੂੰ ਕਿਵੇਂ ਸਿਉਣਾ ਮੰਗ ਲਿਆ।
ਓਏ ਚੱਲ ਟੀਚਰਾਂ ਕਰਦਾ, ਮੇਰੀ ਗੱਲ ਸੁਣ।
ਹਾਂ।
ਮੈਂ ਉਹ ਉਧਰ ਕਸੀਆ ਜਿਹਾ ਮਾਰ ਦੇਣਾ ਹਨਾ, ਇਹ ਬਾਅਦ ਚ ਕਰਾ ਦਾਂਗੇ।
ਹੂੰ।
ਇਹ ਤਾਂ ਜਿੱਦਣੇ ਕੋਈ ਆਇਆ ਹਨਾ ਕੰਮ ਕੁੰਮ ਤੇ ਆਪਾਂ ਬੁਲਾਇਆ ਸੀਰੀ ਸੂਰੀ, ਉਹ ਤੋਂ ਕਰਵਾ ਦਾਂਗੇ।
ਦੇਖੀ ਲੈ ਫੇਰ ਦਿਹਾੜੀ ਆ, ਕਿੰਨੇ ਕੁ ਦਿਹਾੜੀਆਂ ਨੇ ਪੈਸੇ ਖਵਾਈ ਜਾਓਗੇ? ਸਪਰੇਅ ਕਰਨੀ ਤਾਂ ਦਿਹਾੜੀ ਆ, ਕੋਈ ਖੱਬਲ ਖੁਰਚਣੇ ਤਾਂ ਦਿਹਾੜੀ ਆ। ਇਹਦੇ ਨਾਲ ਤੁਸੀਂ ਇੱਕ ਪੱਕਾ ਸੀਰੀ ਰੱਖ ਲਓ ਨਾ। ਐਂ ਕਾਹਤੋਂ ਕਰ ਦਿਓਗੇ? ਬਾਪੂ ਜੀ ਨਾਲ ਕਰ ਲਓ ਗੱਲ, ਕਰ ਲਓ ਪਲੀਜ਼। ਐਂ ਤਾਂ ਤੁਸੀਂ ਸਾਰੀ ਉਮਰ ਇੱਥੇ ਹੀ ਰੁਲੀ ਜਾਓਗੇ, ਕੁਛ ਨਹੀਂ ਬਣਨਾ ਹੈਗਾ, ਨਾ ਰਾਤ ਨੂੰ ਟੇਕ ਨਾ ਦਿਨੇ ਟੇਕ। ਸੀਰੀ ਰੱਖ ਲਓਗੇ, ਵਧੀਆ ਰਹੋਗੇ।
ਉਹ ਤਾਂ ਗੱਲ ਠੀਕ ਆ। ਲੈ 11 ਵੱਜ ਗਏ, ਰੋਟੀ ਬਣ ਗਈ?
ਰੋਟੀ ਬਣੀ ਪਈ ਹੈਗੀ। ਚੱਲ ਫਿਰ ਇਹ ਮੈਂ ਬਾਅਦ ਚ ਤੋੜਦੀ ਆ ਮੇਥੇ, ਚਲੋ ਪਹਿਲਾਂ ਤੁਹਾਨੂੰ ਰੋਟੀ ਦੇ ਦਿੰਨੀ ਆ।
ਹੋਰ ਆ ਜਾ।
ਨਾਲੇ ਮੈਂ ਛੋਟੇ ਨਾਲ ਵੀ ਕਰਦੀ ਆ ਗੱਲ। ਚਲੋ
ਚੱਲ ਮੈਂ ਬਾਅਦ ਚ ਗੁੱਡ ਕੇ ਜਾਊਂਗਾ।
ਚਲੋ ਚਲੋ ਚਲੋ।
ਆ ਫੋਨ ਉਰੀ ਰੱਖੀ ਬੈਠੀ ਆ।
ਚੱਕ ਲੈਨੀ ਆ, ਤੁਸੀਂ ਚੱਕ ਲਓ। ਚਲੋ ਆ ਤਾਂ ਪਾ ਲਓ ਫੜ ਕੇ ਜੇਬ 'ਚ ਹੁਣ।
ਕੀ ਲੈ, ਪਹਿਲਾਂ ਹੀ ਮੇਰਾ ਫੋਨ ਆ, ਜੇਬਾਂ ਭਰੀਆਂ ਪਈਆਂ ਨੇ ਮੇਰੀਆਂ।
ਫੜੋ। ਨਾਲੇ ਦੇਖੀ, ਮੈਂ ਤੁਹਾਨੂੰ ਸੱਚੀ ਮੁੱਚੀ ਇੱਕ ਗੱਲ ਕਹਿਣੀ ਆ, ਛੋਟੇ ਨਾਲ ਕਰ ਲਓ ਗੱਲ, ਉਹਨੂੰ ਕਦੇ ਪੜ੍ਹਾਈ ਪੜੂਈ 'ਚ ਕੀ ਰੱਖਿਆਗਾ?
ਹਾਂ।
ਕਿੰਨੇ ਸਾਲ ਹੋ ਗਏ ਉਹਨੂੰ ਖਪੀ ਜਾਂਦੇ ਨੂੰ, ਬਣਿਆ ਕੁਛ?
ਪੜ੍ਹ ਲੈਣ ਦੇ ਉਹਨੂੰ, ਦੋ ਅੱਖਰ ਪੜ੍ਹ ਲੈਣ ਦੇ। ਹਾਂ, ਉਹਨੇ ਕੀ ਲੱਲਰ ਲਾਉਣਾ ਇੱਧਰ, ਊੜਾ ਆੜਾ ਨਹੀਂ ਆਉਂਦਾ ਉਹਨੂੰ ਖੇਤੀ ਦਾ।
ਊੜਾ ਆੜਾ ਨਹੀਂ ਆਉਂਦਾ, ਨਾਲੇ ਹੋਰ ਸਿੱਖੂ ਦੱਸ ਕਦੋਂ?
ਸਿੱਖਣ ਨੂੰ ਇਹਦਾ ਕੀ ਭੈਣ PhD ਕਰਨੀ ਹੁੰਦੀ ਐ, ਨੱਕੀ ਮੋੜਨੇ ਨੇ।
ਕੋਈ ਨਾ ਭਾਈ, ਨਹੀਂ ਕਹਿੰਦੀ।
ਹੂੰ।
ਤੂੰ ਰੱਖ ਲੈ ਲਾਡਲਾ, ਚੰਬਲਾ ਲਈ ਉਹਨੂੰ ਸਮਾਰ ਕੇ।
ਕੋਈ ਗੱਲ ਨਹੀਂ, ਜਿੱਥੇ ਹੋਰ ਉੱਥੇ ਹੋਰ ਕਰ ਲਾਂਗੇ।
ਆਹੋ, ਘਰੇ ਮੈਂ ਖਪੀ ਜਾਇਆ ਕਰਾਂ, ਬਾਹਰ ਤੁਸੀਂ ਖਪੀ ਜਾਇਆ ਕਰੋ।
ਬਾਪੂ ਨੂੰ ਕਹਿਣਾ ਕਿ ਉਹਨੂੰ ਪੁੱਛ ਕੇ ਆਊ ਸੀਰੀ ਨੂੰ ਕਿਸੇ ਨੂੰ।
ਪੁੱਛ ਲਓ, ਪੁੱਛ ਲਓ।
ਹਾਂ।
ਭੈਣੇ, ਸੱਚ ਆਪਣੀ ਸਾਗ ਚੀਰਨ ਵਾਲੀ ਮਸ਼ੀਨ ਕਿੱਥੇ ਆ?
ਉਹ ਤਾਂ ਸਿੰਦੋ ਕੇ ਗਈ ਹੋਈ ਆ।
ਫੜ ਲਿਆਵੇਂਗੀ ਤੂੰ?
ਤੂੰ ਫੜ ਲੈ, ਮੈਂ ਝਾੜੂ ਲਾਉਣੀ ਆ।
ਆ ਚੱਲ ਠੀਕ ਆ, ਛੇਤੀ ਛੇਤੀ ਲਾ ਦੇ ਝਾੜੂ, ਫਿਰ ਸਾਗ ਨੂੰ ਕਵੇਲਾ ਹੋ ਜਾਊਗਾ।
ਬਸ ਲਾ ਤਾਂ ਥੋੜਾ ਹੀ ਰਹਿ ਗਿਆ।
ਮੇਰੀ ਗੱਲ ਸੁਣ, ਮਸ਼ੀਨ ਮੈਂ ਲੈ ਆਉਣਾ, ਤੂੰ ਇਹਨੇ ਚਾਹ ਬਣਾ ਦੇ ਯਾਰ, ਠੀਕ ਆ? ਭਾਬੀ, ਸੋਨੂ ਕਿੱਥੇ ਆ?
ਪਤਾ ਨਹੀਂ ਮੈਨੂੰ ਤਾਂ, ਬਾਹਰ ਹੀ ਸੀਗਾ।
ਹੈ?
ਬਾਹਰ ਹੀ ਗਿਆ ਸੀ, ਪਤਾ ਨਹੀਂ ਮੈਨੂੰ ਤਾਂ।
ਅੱਛਾ ਚੱਲ, ਮੈਂ ਨਾ ਬਾਪੂ ਨੂੰ ਦੇਖਦਾ ਨਾ ਸੋਨੂ ਨੂੰ, ਫਿਰ ਸੀਰੀ ਰੱਖ ਹੀ ਲੈਨੇ ਆ।
ਚੱਲ ਠੀਕ ਆ, ਜਾਇਓ।
ਓਏ ਚਾਹ ਬਣਾ ਕੇ ਰੱਖ, ਮੈਂ ਆਉਣਾ 2 ਮਿੰਟਾਂ ਚ, ਨਾ ਮੈਂ ਮਸ਼ੀਨ ਫੜ ਲਿਆਉਣਾ।
ਹਾਂਜੀ, ਬਣਾ ਕੇ ਰੱਖਦੀ ਆ ਮੈਂ, ਜਾ ਆਓ ਤੁਸੀਂ।
ਪਤਾ ਨਹੀਂ ਕਹਿੰਦੀ ਸਾਗ ਧਰਨਾ, ਚੱਲ ਦੇਖਦੀ ਆ ਜਾ ਕੇ ਕੀ ਕਰਦੀ ਆ। ਬਣਾ ਲਿਆ ਕੁਛ?
ਆ ਜਾ, ਬਣਾਇਆ ਤਾਂ ਕੁਛ ਨਹੀਂ ਹਜੇ, ਉਹ ਤਾਂ ਹੈਪ ਲੱਗਿਆ ਤਾਂ ਹੈਗਾ ਮਸ਼ੀਨ ਲੈਣ, ਫਿਰ ਸਾਗ ਹੀ ਬਣਾਵਾਂਗੇ ਹੁਣ, ਹੋਰ ਤਾਂ ਕੋਈ ਕੰਮ ਹੈ ਨਹੀਂਗਾ, ਸਾਰਾ ਤੋਂ ਵੱਡਾ ਕੰਮ ਤਾਂ ਉਹੀ ਹੁੰਦਾ ਸਿਆਲ 'ਚ।
ਅੱਛਾ, ਤੇ ਨਾਲੇ ਉਹ ਕੀ ਹੈ ਸੀਰੀ ਦੀ ਗੱਲ ਜੀ ਕਰਦਾ ਸੀਗਾ?
ਦੇਖ ਦੀਦੀ, ਸੀਰੀ ਦੀ ਗੱਲ ਤਾਂ ਐਂ ਕਰਦਾ ਸੀਗਾ, ਸਾਡੀ ਗੱਲ ਹੋਈ ਸੀ ਖੇਤ, ਮੈਂ ਮੇਥੇ ਤੋੜੀ ਜਾਂਦੀ ਸੀ, ਮੈਂ ਕਿਹਾ ਦੇਖੀ ਵੀ ਕਿੰਨਾ ਬੁਰਾ ਹਾਲ ਹੋਇਆ ਪਿਆ ਖੇਤ ਦਾ ਹੁਣ, ਇੰਨੀ ਜ਼ਮੀਨ ਆ ਫਿਰ ਵੀ ਸਾਂਭੇ ਕੌਣ, ਇਕੱਲੇ ਬੰਦੇ ਦੇ ਵੱਸ ਦੀ ਗੱਲ ਤਾਂ ਹੈ ਨੀ ਗੀ।
ਅੱਛਾ। ਹੂੰ, ਸਹੀ ਆ।
ਮੈਂ ਕਿਹਾ ਬਾਪੂ ਜੀ ਨਾਲ ਗੱਲ ਕਰ ਲੈ ਵੀ ਸੀਰੀ ਰੱਖ ਲਾ, ਤੈਨੂੰ ਪਤਾ ਉੱਥੋਂ ਬਾਈ ਬਾਹਰ ਬੈਠਾ ਗਾ, ਉਹਨੂੰ ਵੀ ਘਰ ਦੀ ਫਿਕਰ ਲੱਗੀ ਰਹਿੰਦੀ ਆ, ਸਾਰੀ ਖੇਤੀਬਾੜੀ ਦੀ ਫਿਕਰ ਕਰਦਾ ਉਹ ਵੀ ਵਿਚਾਰਾ।
ਹਾਂ।
ਸੋਨੂੰ ਪੜਦਾ ਗਾ, ਹੁਣ ਫਿਰ ਇਹਨੂੰ ਇਕੱਲੇ ਨੂੰ ਵੀ ਤਾਂ ਔਖਾ ਗਾ ਨਾ, ਬਾਪੂ ਜੀ ਤੋਂ ਤਾਂ ਬਣਦਾ ਨਹੀਂ ਹੈਗਾ ਇੰਨਾ। ਤੇ ਮੈਂ ਹੁਣ ਇਹੀ ਸਲਾਹ ਦਿੱਤੀ ਹੈਗੀ, ਮੈਂ ਕਿਹਾ ਕੁਛ ਨਹੀਂ ਹੁੰਦਾ ਹੈਗਾ, ਸੀਰੀ ਰੱਖ ਲਾ, ਕੰਮ ਵੰਡਿਆ ਜਾਊਗਾ, ਵਧੀਆ ਰਹੇਗਾ।
ਨਾ ਤੈਨੂੰ ਕੀ ਲੱਗਦਾ ਕਿ ਬਾਪੂ ਸੀਰੀ ਰੱਖਣ ਦੇ ਦੂ? ਉਹ ਤਾਂ ਪਹਿਲਾਂ ਹੀ ਇੰਨਾ ਕੰਜੂਸ ਹੈ।
ਕੰਜੂਸ ਤਾਂ ਹੈਗਾ ਰਾਜ, ਹੁਣ ਪਤਾ ਕੀ ਆ ਭੈਣੇ, ਫਿਰ ਤੂੰ ਵੀ ਸੋਚ ਵੀ ਦੇਖੀ ਇਕੱਲਾ ਜਾਣਾਗਾ, ਜੇ ਬਿਮਾਰ ਹੋ ਗਿਆ ਭਲਾਂ ਦੀ ਫੇਰ ਉੱਤੇ ਲੱਗਣ ਨੂੰ ਤਾਂ ਹੋ ਜੂ, ਫੇਰ ਕੌਣ ਸਾਂਭੂਗਾ?
ਚੱਲ ਕੋਈ ਨਾ, ਬਾਪੂ ਜੀ ਆ ਜਾਂਦੇ ਆ, ਬਿਠਾ ਕੇ ਗੱਲ ਕਰਕੇ ਦੇਖ ਲੈਂਦੇ ਆ, ਪਿਆਰ ਨਾਲ ਮਨਾ ਕੇ ਦੇਖ ਲਾਂਗੇ, ਹੋਰ ਕੀ ਕਰਨਾ ਫਿਰ ਹੁਣ।
ਹੋਰ ਉਹਨਾਂ ਨੂੰ ਤਾਂ ਐਂ ਆ ਵੀ ਬਸ ਇਹੀ ਕਰੀ ਜਾਵੇ, ਇਹੀ ਕਰੀ ਜਾਵੇ। ਚੱਲ ਛੱਡ ਪਰੇ, ਕੋਈ ਨਾ।
ਕੋਈ ਨਾ ਦੇਖ ਲੈਂਦੇ ਆ। ਚੱਲ ਤੂੰ ਸਾਗ ਸੁਗ ਦਾ ਕਰ, ਤੇ ਉਹ ਲੈ ਕੇ ਆਇਆ ਹੀ ਨਹੀਂ ਹਲੇ ਤੱਕ ਉਹ।
ਸੋਨੂ ਨੂੰ ਵੀ ਦੇਖਣ ਗਿਆ ਨਾ, ਤਾਂ ਕਰਕੇ ਟਾਈਮ ਲੱਗ ਗਿਆ ਹੋਣਾ।
ਅੱਛਾ।
ਚੱਲ ਚਾਹ ਬਣਾਈਏ?
ਚੱਲ ਮੈਂ ਤਾਂ ਉਹ ਕਰਕੇ ਆਉਣੀ ਆ, ਚਾਹ ਤੂੰ ਧਰ ਲਾ, ਮੈਂ ਤਾਂ ਕੂੜਾ ਜਿਹਾ ਸਿੱਟ ਕੇ ਆਉਣੀ ਆ।
ਚੰਗਾ, ਛੇਤੀ ਆ ਜੀ।
ਚੰਗਾ।
ਉਹ ਮਿੱਤਰਾਂ ਦਾ ਹਾਲ ਚਾਲ ਪੁੱਛ ਲੈ, ਪੁੱਛ ਲੈ ਰਕਾਨੇ ਕਦੇ ਲਾ ਫੋਨ ਲਾ ਕੇ ਨੀ ਫੋਨ ਲਾ ਕੇ, ਮਿੱਤਰਾਂ ਦਾ ਹਾਲ ਕਦੇ ਪੁੱਛ ਲੈ। ਭਾਬੀ, ਵੱਡਾ ਕਿੱਥੇ ਆ?
ਇੱਥੇ ਹੀ ਫਿਰਦਾ ਸੀ, ਪਤਾ ਨਹੀਂ ਮੈਨੂੰ ਤਾਂ।
ਮੈਨੂੰ ਰੋਟੀ ਪਾਓ, ਮੈਂ ਜਲਦੀ ਜਲਦੀ ਜਾਣਾ ਕਿਸੇ ਪਾਸੇ, ਕੰਮ ਆ ਜ਼ਰੂਰੀ ਮੈਨੂੰ।
ਉਹ ਇੱਥੇ ਹੈਗੀ ਆ ਪ੍ਰੀਤ, ਉਹ ਤੋਂ ਪਵਾਲਾ, ਮੈਂ ਤਾਂ ਆਪ ਕੰਮ ਕਰਦੀ ਆ।
ਭਾਬੀ ਜੀ, ਚਾਹ ਲਿਆਓ, ਪੀਏ ਕਰਾਂ।
ਹਾਂ, ਕੀ ਲਿਆਵਾਂ?
ਚਾਹ ਭਾਬੀ।
ਚਾਹ? ਚਾਹ ਦੇ ਟਾਈਮ ਤੇ ਆਇਆ ਤੂੰ?
ਭਾਬੀ, ਟਾਈਮ ਹੀ ਆ, 1:30 ਵੱਜਿਆ ਦੇ।
ਮੈਨੂੰ ਐ ਦੱਸ, ਤੇਰਾ ਅੱਜ ਕਾਲਜ ਜਾਣ ਦਾ ਕੋਈ ਕੰਮ ਨਹੀਂ ਸੀ, ਕੀ ਕਰਨ ਗਿਆ ਸੀ ਬਾਈ ਤੂੰ?
ਪੜ੍ਹਨਾ।
ਪੜਨ ਗਿਆ ਸੀ?
ਹਾਂ।
ਜਿੱਦਣ ਦੇ ਚੱਲ ਰਹੇ ਨੇ ਪੇਪਰ, ਕਾਲਜ ਹੈਗੇ ਨੇ ਕਿ ਬੰਦ? ਤੂੰ ਕਿੱਥੇ ਗਿਆ ਸੀ, ਕਿੱਥੋਂ ਆਇਆ ਦੱਸ?
ਭਾਬੀ, ਮੈਨੂੰ ਟੀਚਰਾਂ ਨੇ ਬੁਲਾਇਆ ਸੀ, ਜ਼ਰੂਰੀ ਸੀ।
ਅੱਛਾ, ਤੂੰ ਤਾਂ ਅਫਸਰ ਲੱਗਿਆ ਹੋਇਆ, ਤੇਰੇ ਬਿਨਾਂ ਸਰਦਾ ਨਹੀਂ ਟੀਚਰਾਂ ਦਾ, ਤੈਨੂੰ ਹੀ ਬੁਲਾਇਆ ਟੀਚਰਾਂ ਨੇ।
ਹਾਂ। ਭਾਬੀ, ਤੁਸੀਂ ਪ੍ਰਾਊਡ ਕਰੋ ਮੇਰੇ ਤੇ, ਮੈਂ ਇੰਟੈਲੀਜੈਂਟ ਆ, ਤੁਹਾਡਾ ਬੱਚਾ ਪੂਰਾ ਘੈਂਟ ਪੜ੍ਹਦਾ ਮੈਂ।
ਹਾਂ, ਖਾਸਾ ਵੱਡਾ ਮਹਾਰਾਜਾ ਵਾ ਤੂੰ ਤਾਂ। ਗੱਲ ਸੁਣ ਮੇਰੀ ਇੱਕ, ਚਾਹ ਤਾਂ ਤੈਨੂੰ ਮੈਂ ਬਣਾ ਦਿੰਨੀ ਆ, ਪਰ ਹੁਣ ਬਾਪੂ ਜੀ ਆਉਂਦੇ ਨੇ, ਇੱਕ ਕੰਨ ਖੋਲ ਕੇ ਗੱਲ ਸੁਣ ਲੈ, ਖੇਤੀਬਾੜੀ 'ਚ ਹੱਥ ਵਟਾ ਦਿਆ ਕਰੇ ਬਾਅਦ, ਨਹੀਂ ਫਿਰ ਛੱਤਰ ਤੇਰੇ ਪੂਰੇ ਪੈਣਗੇ, ਕਿਉਂਕਿ ਪੜਨ ਦੇ ਤੇਰੇ ਲੱਛਣ ਮੈਨੂੰ ਲੱਗਦੇ ਨੀ।
ਵੱਡਾ ਹੈਗਾ ਕੰਮ ਕਰਨ ਨੂੰ, ਆਪੀ ਕਰੂ ਖੇਤੀਬਾੜੀ ਦਾ ਕੰਮ, ਮੈਂ ਕਿਉਂ ਕਰਾਂ? ਮੈਂ ਪੜੂੰਗਾ।
ਨਾ ਕੀ ਗੱਲ, ਤੂੰ ਬੋਲਦਾ ਕਿਵੇਂ ਆ?
ਭਾਬੀ ਜੀ।
ਭਾਬੀ ਜੀ ਨਾਲੇ ਹੋਰ, ਤੇਰੇ ਤੋਂ ਨਹੀਂ ਕੋਈ ਜਿੱਤ ਸਕਦਾ।
ਜੀ, ਅਸਲ ਗੱਲ ਪਤਾ ਵੀ ਕੀ ਹੈ, ਮੇਰੇ ਹੈਗੇ ਐਸ ਕਰਨ ਦੇ ਦਿਨ, ਮੈਂ ਹੁਣ ਕਰਨੀ ਐ ਐਸ, ਇਹ ਤੋਂ ਬਾਅਦ ਕੀ ਕਰਨੀ ਆ? ਐਸ ਕਰਨ ਦੋ ਮੈਨੂੰ, ਸੀਰੀ ਰੱਖੋ ਆਪਦਾ। ਹਾਂ, ਵੱਡਾ ਹੈਗਾ, ਆਪੀ ਕਰੂ ਕੰਮ।
ਆਹੋ, ਮੈਨੂੰ ਤਾਂ ਐ ਲੱਗਦਾ ਤੁਸੀਂ ਨੇ ਵੱਡਾ ਹੀ ਸੀਰੀ ਰੱਖ ਰੱਖਿਆ। ਕੋਈ ਗੱਲ ਨਹੀਂ, ਆ ਜਾਂਦੇ ਬਾਪੂ ਜੀ ਨੂੰ, ਕਰਦੀ ਆ ਗੱਲ ਮੈਂ, ਪਾਉਣੀ ਆ ਵੰਡੀਆਂ ਤੁਹਾਡੇ ਕੰਮ ਦੀਆਂ।
ਭਾਬੀ, ਇੱਕ ਗੱਲ ਦੱਸਾਂ, ਜਾਂ ਤਾਂ ਭਰਾਵਾਂ ਦੇ ਸਿਰ ਤੇ ਐਸ ਹੁੰਦੀ ਆ ਜਾਂ ਮਾਂ ਪਿਓ ਦੇ ਸਿਰ ਤੇ ਐਸ ਹੁੰਦੀ ਆ। ਹੁਣ ਮਾਂ ਪਿਓ ਵੀ ਹੈਗੇ ਆ, ਭਰਾ ਵੀ ਹੈਗੇ ਆ, ਮੈਂ ਤਾਂ ਐਸੀ ਕਰਨੀ ਆ।
ਆਹੋ, ਕੋਈ ਨਾ, ਕਰਾਉਣੀ ਆ ਤੈਨੂੰ ਐਸ ਮੈਂ।
ਹਾਂ।
ਚੱਲ ਕਾਹਤੋਂ ਗਾਲਾਂ ਕੱਢੀ ਜਾਨੀ ਐ?
ਕਰਾਉਣੀ ਆ।
ਚਾਹ ਦੇ ਦੇ ਘੁੱਟ ਉਹਨੂੰ।
ਨਹੀਂ, ਚਾਹ ਤਾਂ ਦੇ ਰਹੀ ਹੈਗੀ, ਮੈਂ ਤੁਹਾਨੂੰ ਐ ਕਿਹਾ ਵੀ ਖੇਤੀਬਾੜੀ 'ਚ ਹੱਥ ਵਟਾ ਦਿਆ ਕਰੇ ਮਾੜਾ ਮੋਟਾ।
ਪਿਆਰ ਨਾਲ ਕਹਿ ਲਾ, ਗੁੱਸੇ ਨਾਲ ਤਾਂ ਕਿਤੇ ਅੱਜ ਹੀ ਨਾ ਹੱਥ ਵਟਾ ਦੇ ਉਹ। ਤੈਨੂੰ ਲੱਗਦਾ ਗੁੱਸੇ ਨਾਲ ਹੱਥ ਵਟਾਊਗਾ?
ਬੋਲਦਾ ਤਾਂ ਦੇਖ ਲੈ ਕਿਵੇਂ ਆ, ਪਤਾ ਨਹੀਂ ਕਿੱਥੋਂ ਸਿੱਖ ਕੇ ਆਇਆ ਭਾਸ਼ਾ।
ਚੱਲ ਕੋਈ ਨਾ, ਤੂੰ ਚਾਹ ਦੇ ਦੇ, ਪਿਆਰ ਨਾਲ ਵੜਿਆ ਲਾਂਗੇ ਫਿਰ, ਕੰਮ ਕਰਾਊ, ਐ ਨਹੀਂ ਕਰਾਉਂਦਾ ਉਹ।
ਭਾਬੀ, ਜੇ ਤੁਸੀਂ ਕਹਿ ਦੋਗੇ ਫਿਰ ਤਾਂ ਮੈਂ ਕੰਮ ਸਾਰੇ ਕਰ ਦੂੰ, ਚੁਟਕੀ ਜੀ ਕੰਮ ਕਰ ਦੂੰ, ਚੁਟਕੀ ਜੀ।
ਅੱਜ ਕੀ ਪੜ੍ਹ ਕੇ ਆਇਆ, ਕਿਵੇਂ ਲਿਬੜਿਆ ਫਿਰਦਾ ਤੂੰ?
ਲਿਬੜਿਆ ਨਹੀਂ, ਇਹ ਤਾਂ ਮੈਂ ਨਾ ਅਸੀਂ ਖੇਡਣ ਲੱਗ ਗਏ ਸੀ, ਮੈਂ ਤੇ ਜੱਸੂ।
ਸਹੀ ਗੱਲ ਆ ਭਾਈ, ਸਹੀ ਗੱਲ ਆ।
ਲੈ, ਬਾਪੂ ਤਾਂ ਹੋ ਬੈਠਾ।
ਕਿਸਾਨੀ ਧਰਨੇ ਤੇ ਭਾਈ ਜਾਣ ਦਾ ਹੱਕ ਆ ਸਾਰਿਆਂ ਦਾ।
ਬਾਪੂ ਇੱਥੇ ਬੈਠਾ।
ਹਾਂ ਉਹ ਮੈਂ ਤਾਂ ਆਹ ਆਪਣੇ ਕਿਸਾਨੀ ਧਰਨੇ ਦੀਆਂ ਖਬਰਾਂ ਜਿਹੀਆਂ ਦੇਖਦਾ ਸੀ।
ਉਹ ਤਾਂ ਠੀਕ ਆ।
ਹਾਂ।
ਆ ਜਾ ਘਰੇ ਚੱਲ ਬਾ, ਠੰਡ ਹੋਈ ਪਈ ਆ।
ਉਹ ਮੈਂ ਤਾਂ ਊਂ ਗੇੜਾ ਜਿਹਾ ਮਾਰਨ ਆ ਗਿਆ, ਹੁਣ ਸਾਰਾ ਦਿਨ ਵੜੇ ਰਹਿਣੇ ਅੰਦਰ।
ਆ ਜਾ ਰੋਟੀ ਰੂਟੀ ਖਾ ਲਾ।
ਚੱਲ ਚੱਲ, ਹੋਰ ਤੂੰ ਕਿੱਧਰੋਂ ਆਇਆ ਸੀ?
ਮੈਂ ਤਾਂ ਖੇਤੋਂ ਆਇਆ।
ਅੱਛਾ।
ਮੈਂ ਕਹਿੰਦਾ ਖੇਤ ਤੋਂ ਖੇਤ ਹੀ ਗੇੜਾ ਮਾਰ ਲਿਆ ਕਰੋ।
ਹੁਣ ਤੁਸੀਂ ਕਾਹਦੇ ਵਾਸਤੇ ਜੰਮੇ ਹੋ ਭਾਈ?
ਲੈ, ਉਹ ਬਾਪੂ ਮੈਂ ਐਂ ਕਹਿਣਾ।
ਸਾਰਾ ਨਹੀਂ, ਹੁਣ ਤੱਕ ਖੇਤ ਹੀ ਰਿਹਾ ਸੀ ਤਾਂ।
ਲੈ,
ਸਾਰਾ ਕੁਝ ਤੁਹਾਨੂੰ ਬਣਾ ਕੇ ਸੰਭਾਤਾ, ਉਹਦਾ ਕੁਝ ਕਰੋ ਹੁਣ ਤਾਂ।
ਉਹ ਦਿਹਾੜੀਆ ਸੱਦ ਕੇ ਬਾੜੀ ਬੂੜੀ ਗੜਾ ਦਿੰਦਾ ਇਦੂ ਤਾਂ।
ਇੱਕ ਬਾਹਰੇ ਭੇਜਤਾ, ਉਹ ਤੇ ਲਾਤਾ 40 ਲੱਖ। ਹੁਣ ਬਾਕੀ ਆ ਤੂੰ ਸਾਂਭ ਭਾਈ ਆਪਦੀ ਕਬੀਲਦਾਰੀ ਆਪੀ ਨਿਬੇੜ।
ਹਾਂ।
ਆਪਾਂ ਤਾਂ ਹੁਣ ਤੋਰੇ ਫੇਰੇ ਤੀਆਂ, ਯਾਰ ਮਿੱਤਰਾਂ ਕੋਲੇ ਬਹਿ ਗਏ, ਕਿਤੇ ਮੱਘਰ ਕੋਲੇ ਬਹਿ ਗਏ, ਕਿਤੇ ਆਪਣੇ ਦੂਜੇ ਜੱਗੇ ਕੋਲੇ ਬਹਿ ਗਏ। ਹੂੰ।
ਮੈਨੂੰ ਲੱਗਦਾ ਇਹ ਨਹੀਂ ਦਿਹਾੜੀਆ ਰੱਖਣ ਦਿੰਦਾ। ਹਾਂ, ਮੈਂ ਐਂ ਕਹਿੰਦਾ ਸੀ ਵੀ ਉੱਥੇ ਦਿਹਾੜੀਆ ਲਵਾ ਕੇ ਨਾ ਉਹ ਬਾੜੀ ਬੂੜੀ ਗੜਾ ਦਿੰਦੇ।
ਉਹ ਮੈਂ ਹਾਂ। ਹਾਂ।
ਹੁਣ ਮੈਂ ਵੀ ਬਾਪੂ ਕੱਲਾ ਜਾਣਾ, ਕਿੱਧਰ ਕਿੱਧਰ ਹੋ ਜਾ। ਉਹ ਛੋਟਾ ਤਾਂ ਹੱਥ ਨਹੀਂ ਲਾਉਂਦਾ ਕੰਮ ਨੂੰ।
ਓਏ ਹੁਣ ਤੂੰ ਆਪ ਹੀ ਕਰ ਜਿਹੜਾ ਕੁਛ ਕਰਨਾ ਯਾਰ, ਨਾ ਲਾਉਂਦੇ ਬਾੜੀ, ਦੱਸ ਮੈਂ ਕਿਹਾ ਸੀ ਤੁਹਾਨੂੰ?
ਲਾ ਉਹ ਤਾਂ ਫਿਰ ਹੁਣ ਘਰ ਦੀਆਂ ਸਬਜ਼ੀਆਂ ਵੀ ਖਾਂਦੇ ਆ ਨਾ।
ਆਨੇ ਹੋ ਸਬਜ਼ੀ ਤੁਸੀਂ।
ਫਿਰ ਉਹੀ ਮੁੱਲ ਦੀ ਰੋਜ਼ ਕਿੱਥੇ ਖਾ ਲਿਆਂਦੀ ਜਾਂਦੀ ਆ।
ਆ ਕੱਲ ਤਾਂ ਮੁੱਲ ਲੈਤੀ ਆ।
ਉਹ ਫਿਰ ਬਾਪੂ ਹੁਣ ਜਿਹੜੀ ਚੀਜ਼ ਹੁੰਦੀ ਨਹੀਂ ਉਹ ਲੈਂਦੇ ਆ ਮੁੱਲ।
ਉਦੋਂ ਤੁਹਾਡੀ ਘਰ ਦੀ ਕਿੱਧਰ ਜਾਂਦੀ ਆ?
ਹਾਂ, ਆ ਬਾਕੀ ਦੀਆਂ ਜਿਹੜੀ
ਉਹਨੂੰ ਤਾਂ ਜੱਟ ਜ਼ਿਮੀਂਦਾਰ ਤਾਂ ਮੁੱਲ ਦੀ ਸਬਜ਼ੀ ਲੈਂਦਾ, ਉਹੀ ਚੰਗਾ ਨਹੀਂ ਲੱਗਦਾ।
ਫਿਰ ਤਾਂ ਹੀ ਤਾਂ ਮੈਂ ਕਹਿਣਾਗਾ।
ਹਾਂ।
ਤੇ ਐਂ ਕਰ ਬਾਪੂ, ਮੈਂ ਐਂ ਕਹਿੰਦਾ ਸੀ, ਗੱਲ ਸੁਣ।
ਹੂੰ। ਹਾਂ।
ਵੀ ਜੇ ਆਪਾਂ ਸੀਰੀ ਰੱਖ ਲਈਏ।
ਕਿੰਨੇ ਪੈਸੇ ਲਊ ਹੁਣ ਐ ਪਤਾ ਤੈਨੂੰ?
ਸੀਰੀ ਦਾ ਲੈਣਾ ਕੀ ਆ, 1.25 ਲੱਖ ਦੇ।
ਪਹਿਲਾਂ ਤਾਂ ਉਹ ਸਾਰੇ ਪੈਸੇ ਭਾਲੂ ਪਹਿਲਾਂ।
ਹਾਂ।
1.25 ਲੱਖ, 1.5 ਲੱਖ।
ਹਾਂ।
ਫੇਰ ਐ ਨਹੀਂ ਪਤਾ ਤੇਰਾ ਪਤੰਦਰ ਮਹੀਨੇ ਨੂੰ ਭੱਜ ਗਿਆ, ਫਿਰ ਤੁਰਿਆ ਫਿਰ ਉਹਦੇ ਮਗਰ ਫਿਰ ਪੈਸਾ ਨੂੰ।
ਉਹ ਬਾਪੂ ਫਿਰ ਹੁਣ ਰੱਖਣਾ ਤਾਂ ਪੈਣਾ ਹੀ ਆ, ਸਮਝਿਆ ਤਾਂ ਕਰ ਤੂੰ।
ਚੰਗਾ ਭਾਬੀ, ਫਿਰ ਮੈਂ ਤਾਂ ਕੰਮ ਕਰਦਾ ਹਨਾ, ਜਦੋਂ ਚਾਹ ਬਣ ਗਈ ਮੈਨੂੰ ਦੱਸ ਦਿਓ।
ਕੰਮ ਤਾਂ ਕਰ ਲਾ, ਕੋਈ ਗੱਲ ਨਹੀਂ, ਧਰੀ ਹੋਈ ਆ ਚਾਹ।
ਮੈਂ ਤਾਂ ਅੰਦਰ ਬੈਠਦਾ ਜਾ ਕੇ, ਉੱਥੇ ਠੰਡ ਹੈ।
ਚੰਗਾ।
ਸੀਰੀ ਰੱਖ ਕੇ ਤੂੰ ਕੀ ਕਰੇਂਗਾ ਮੈਨੂੰ ਐਂ ਦੱਸ ਫਿਰ।
ਉਹ ਹੁਣ ਮੈਂ ਹੀ ਕਰਦਾ ਸਾਰਾ ਬਾਪੂ, ਹੁਣ ਮੈਂ ਇਕੱਲਾ ਜਾਣਾ ਇੰਨਾ ਕੰਮ ਕਿੱਥੇ ਕਰ ਲਾਂ।
ਉਹ ਛੋਟਾ ਹੁਣ ਪੜਦਾਗਾ।
ਹਾਂ।
ਤੇ ਤੂੰ ਹੁਣ ਦੱਸ ਵਿਹਲਾ ਡੰਡੇ ਵਜਾਉਂਦਾ ਫਿਰੇਗਾ ਫਿਰ?
ਉਹ ਮੈਂ ਵਿਹਲਾ ਥੋੜੀ ਰਹੂੰਗਾ, ਮੈਂ ਵੀ ਨਾਲ ਕਰਾਉਂਗਾ।
ਕਰਾਵੇਂਗਾ ਤੂੰ? ਫਿਰ ਆਪ ਹੀ ਨਾ ਕਰ ਲੈ, ਨਾਲ ਕਰਾਉਣ ਵਾਲਾ ਹੋਵੇ।
ਹਾਂ। ਓਏ ਹੁਣ ਮੈਂ ਹੀ ਕਰਦਾ ਬਾਪੂ, ਹੁਣ ਮੈਂ ਕਿੱਧਰ ਕਿੱਧਰ ਹੋ ਜਾ।
ਲੈ,
ਇੱਕ ਤੂੰ ਆ ਆਲੂਆਂ ਦਾ ਪੰਗਾ ਦਵਾਤਾ।
ਆਲੂ ਦੱਸ ਤੁਹਾਨੂੰ ਕੀ ਕਹਿੰਦੇ ਨੇ, ਆ ਚਾਰ ਦਿਨਾਂ ਨੂੰ ਪੱਟ ਲਾਂਗੇ, ਚਲੋ ਨਿਬੜ ਜੂ ਪਰੇ ਉਹਦਾ।
ਹਾਂ।
ਆਲੂਆਂ ਨੂੰ ਦੱਸ ਕੀ ਕਰਨਾਗਾ।
ਪ੍ਰੀਤ, ਚਾਹ ਲਿਆ।
ਹੂੰ।
ਮੈਂ ਤਾਂ ਐਂ ਕਹਿਣਾ ਬਾਪੂ, ਠੀਕ ਹੈ ਨਾ, ਸੀਰੀ ਰੱਖ ਲੈਨੇ ਆ, ਮੰਨ ਮੇਰੀ ਗੱਲ।
ਹੂੰ।
ਬਹੁਤ ਔਖਾ ਬਾਪੂ, ਮੈਨੂੰ ਪਤਾ ਹੈਗਾ ਕਿੰਨਾ ਔਖਾ।
ਆਹੋ, ਹੁਣ ਤੂੰ ਗੱਲ ਹੀ ਮੁਕਾ ਦੇ ਵੀ ਭਾਈ ਬੰਦਾ ਸੀਰੀ ਰੱਖਣਾਗਾ, ਮੈਨੂੰ ਪੁੱਛਦਾ ਕੀ ਆ ਫਿਰ।
ਹੋਰ ਤਾਂ ਹੀ ਮੈਂ ਤੈਨੂੰ ਕਹਿਣਾਗਾ ਵੀ ਜੇ ਕੋਈ ਹੈ ਨਿਗਾਹ 'ਚ ਬੰਦਾ ਤਾਂ ਦੇਖ ਲਾ।
ਮੇਰੇ ਤਾਂ ਕੋਈ ਨਹੀਂ ਭਾਈ ਨਿਗਾਹ 'ਚ ਹੁਣ, ਆਹ ਨਵੀਂ ਮੰਡੀਰ ਤਾਂ ਇਹਦਾ ਕੰਮ ਕਰਦੇ ਨਹੀਂ ਹੈਗੇ, ਤੇਰੇ ਵਰਗੀ ਉਹ ਹੋਏ ਵੇ ਨੇ ਭਾਈ।
ਲੈ ਹੁਣ ਸਾਰਾ ਕੰਮ ਤਾਂ ਮੈਂ ਕਰਦਾ ਬਾਪੂ।
ਹੈਂ।
ਲੈ ਮੈਂ ਬਾਪੂ ਨੂੰ ਕਿਹਾ ਸੀ, ਮੈਂ ਕਿਹਾ ਸੀਰੀ ਰੱਖ ਲੈਨੇ ਆ।
ਹਾਂ
ਉਹਦਾ ਦਿਹਾੜੀਆਂ ਨਹੀਂ ਮਿਲਦਾ ਹੈਗਾ ਤੂੰ।
ਅਜੇ ਬਾਪੂ ਉੱਤੋਂ ਪਤਾ ਕੀ ਬੋਲਦਾ? ਕਹਿੰਦਾ ਲੈ ਤੂੰ ਕੀ ਕਰੇਂਗਾ, ਤੂੰ ਡੰਡੇ ਵਜਾਏਂਗਾ ਇੱਥੇ।
ਲੈ ਦੱਸ। ਦੀਦੀ ਆ ਜਾਓ ਉਰੇ ਤੁਸੀਂ ਵੀ ਚਾਹ ਪੀ ਲਓ।
ਆ ਗਈ ਬਸ, ਆ ਗਈ, ਆ ਗਈ।
ਸੋਨੂੰ ਮੈਨੂੰ ਲੱਗਦਾ ਫੇਰ ਵਾਰੇ ਵਗ ਗਿਆ।
ਲਓ ਕਿੱਥੇ ਖੜਦਾ,
ਉਹ ਪੜਦਾ ਹੋਣਾਗਾ, ਅੰਦਰ ਬੈਠਾ ਹੋਣਾ ਭਾਈ।
ਉਹ ਤਾਂ ਅੰਦਰ ਪਿਆ ਗਾ।
ਅੰਦਰ।
ਆ ਜਾ ਸੋਨੂੰ, ਚਾਹ ਪੀ ਲੈ।
ਪੜ੍ਹ ਲੈਣ ਦੋ ਉਹਨੂੰ ਜਵਾਕ ਨੂੰ।
ਅੰਦਰ ਬੈਠਾ।
ਅੰਦਰ ਹੀ ਬੈਠਾ ਉਹ ਤਾਂ।
ਉਹਨੂੰ ਕਹਿ ਦਿੰਦੀ ਆ ਬਾੜੀ ਬੂੜੀ ਗੁੱਟ ਲੈਂਦਾ, ਉਹ ਚ ਏਡੇ ਏਡੇ ਕੱਖ ਖੜੇ ਆ।
ਉਹ ਪੜ੍ਹ ਲੈਣ ਦੋ ਉਹਨੂੰ,
ਕੋਈ ਨਾ, ਫੇਰ ਵੀ ਚਾਹ ਪੀ ਲਊ।
ਉਹ ਬਾਪੂ ਕਿਹੜਾ ਪੜਨਾ, ਉਹ ਇੱਥੇ ਅਵਾਰਾਗਰਦੀ ਕਰਦਾਗਾ।
ਉਹ ਲੱਗ ਜੂਗਾ ਕਿਸੇ ਨੌਕਰੀ ਤੇ, ਕਿਤੇ ਲੱਗ ਜੂਗਾ ਹੁੰਦਾ।
ਹਾਂ ਤੂੰ ਚਾਹ ਚੱਕ ਬਾਪੂ।
ਹਾਂ
ਇਹ ਤਾਂ ਪਤਾ ਕੀ ਕਹਿੰਦਾ
ਕਾਇਮ ਹੋ ਬਾਪੂ ਜੀ?
ਹਾਂ ਹਾਂ, ਵਧੀਆ।
ਠੀਕ ਹੋ?
ਪੜ੍ਹਦਾ ਸੀ ਤੂੰ?
ਹਾਂ।
ਅੱਛਾ ਅੱਛਾ।
ਲੈ ਪੜਦਾ ਇਹ ਪੜਾਈ।
ਬਾਪੂ, ਮੈਂ ਤਾਂ ਇਹ ਕਹਿੰਦੀ ਆ ਇਹਨੇ ਪੜ੍ਹ ਕੇ ਕਿਹੜਾ ਅਫਸਰ ਲੱਗਣਾਗਾ, ਕਰਨੀ ਇਹਨੇ ਫਿਰ ਵੀ ਖੇਤੀਬਾੜੀ ਵੀ ਆ।
ਹਾਂ
ਮੈਂ ਤਾਂ ਕਹਿਣੀ ਆ ਜੇ ਫਿਰ ਵੀ ਖੇਤੀਬਾੜੀ ਕਰਨੀ ਆ ਤਾਂ ਹੁਣੀ ਕਰ ਲੈ। ਭਰਾਵਾਂ ਦਾ ਤਾਂ ਹੌਸਲਾ ਹੀ ਬਹੁਤ ਹੁੰਦਾ, ਪਰ ਇਹਨੂੰ ਭੋਰਾ ਅਕਲ ਨਹੀਂ ਹੈਗੀ ਵੀ ਨਾਲ ਹੱਥ ਵਟਾ ਦਿਆ ਕਰੇ।
ਬਾਪੂ ਦੇਖੋ ਕਿਵੇਂ ਬੋਲਦੇ ਆ।
ਹਾਂ, ਕੋਈ ਨਾ, ਪੜ੍ਹ ਸ਼ੇਰਾ ਤੂੰ।
ਮੈਨੂੰ ਤਾਂ ਉਹੀ ਸਮਝਦਾ ਵੀ ਪੜ੍ਹਨਾ ਨਹੀਂ ਆਉਂਦਾ ਇਹਨੂੰ।
ਉਹ ਕੋਈ ਨਾ, ਕੋਈ ਨਾ, ਤੂੰ ਪੜ੍ਹ, ਤੂੰ ਲਾ ਜ਼ੋਰ।
ਹਾਂ।
ਹੈਂ?
ਬਾਪੂ, ਮੈਨੂੰ ਦੀਪੇ ਦਾ ਫੋਨ ਆਇਆ ਸੀ।
ਹਾਂ।
ਬਾਹਰਲੇ ਭਾਈ ਦਾ, ਉਧਰੋਂ ਅੱਡੇ ਦਾ।
ਅੱਛਾ ਅੱਛਾ, ਕੀ ਕਹਿੰਦਾ?
ਉਹ ਕਹਿੰਦਾ ਤੈਨੂੰ ਆਈਫੋਨ ਲੈ ਕੇ ਦਊਂ,
ਲੈ
ਲਾ
ਕਹਿੰਦਾ ਤੂੰ ਪੜ੍ਹ ਪੂਰਾ।
ਹੋਰ ਚਮਲਾ ਦੋ ਇਹਨੂੰ।
ਉੱਤੋਂ ਆਈਫੋਨ ਮਿਲ ਜੂ ਫੇਰ ਨਹੀਂ ਇਹ ਬਾਪੂ ਪੜਦਾ।
ਉਹ ਫੋਨ ਦਾ ਫਿਰ ਹੁਣ ਵੀ ਇਹਦੇ ਕੋਲੇ ਆ, ਹੁਣ ਪੜ੍ਹਦਾ ਨਹੀਂ ਇਹ?
ਓਏ ਫੇਰ ਇਹਨੇ ਬਾਪੂ ਹੂੰ ਊਟ ਪਟਾਂਗ ਕੰਮਾਂ 'ਚ ਪੈ ਜਾਣਾ, ਵੀਡੀਓ ਬੂਡੀਓ ਬਣਾਉਣ 'ਚ।
ਉਹ ਕੁਛ ਨਹੀਂ ਹੁੰਦਾ ਹੈਗਾ।
ਇਹਦਾ ਹੁਣ ਵੀ ਆਹ ਦੇਖ ਲੈ, ਉਹ ਤੇ ਇੰਟਰਨੈਟ ਜੇ ਤੇ ਫੋਟੋ ਹੀ ਫੋਟੋਆਂ ਖਿੱਚ ਕੇ ਪਾਈ ਜਾਂਦਾ ਕਮਲਿਆਂ ਵਾਂਗੂ ਇੰਸਟਾਗ੍ਰਾਮ ਜੇ ਤੇ।
ਉਹ ਜ਼ਮਾਨਾ ਹੁਣ ਭਾਈ ਜਿਹੋ ਜਿਹਾ ਹੈਗਾ ਜਵਾਕ, ਉਹ ਹਿਸਾਬ ਨਾਲ ਹੀ ਚੱਲਦੇ ਨੇ ਹੁਣ।
ਹਾਂ
ਤੁਸੀਂ ਬਾਪੂ ਜੀ ਨਾਲ ਕਰੀ ਨਹੀਂ ਹੈਗੀ ਗੱਲ। ਬਾਪੂ ਜੀ ਬੇਨਤੀ ਆ, ਰੱਖ ਲਓ ਨਾ ਸੀਰੀ, ਤੁਸੀਂ ਐਂ ਕਾਹਤੋਂ ਕਰਦੇ ਹੋਗੇ?
ਹਾਂ ਭਾਈ, ਉਹ ਮੈਂ ਤਾਂ ਤੁਹਾਨੂੰ ਐਂ ਕਹਿਣਾਗਾ, ਉਹ ਲੈ ਕੇ ਤੁਹਾਡਾ 2 ਲੱਖ ਮਹੀਨੇ ਨੂੰ ਘਰੇ ਬਹਿ ਜੂ, ਮੁੜ ਕੇ ਮਗਰ ਤੁਰੇ ਫਿਰੋਗੇ ਤੁਸੀਂ ਉਹਦੇ ਨਾਲ। ਤੁਹਾਨੂੰ ਦੇਵੇ ਅਗਲਾ ਪੈਸੇ ਨਾ, ਤੁਹਾਡਾ ਕਿਹੜਾ ਕੰਮ ਕਰਨੇ ਨੇ।
ਬਾਪੂ ਜੀ ਪੰਜੇ ਉਂਗਲਾਂ ਤਾਂ ਨੀ ਇੱਕੋ ਸਾਰ ਹੁੰਦੀਆਂ ਹੈਗੀਆਂ, ਸਾਰੇ ਤਾਂ ਨੀ ਇੱਕੋ ਸਾਰ ਹੁੰਦੇ ਹੈਗੇ ਤੁਸੀਂ।
ਹਾਂ ਬਾਪੂ ਤੈਨੂੰ ਤਾਂ ਪਤਾ ਹੀ ਆ, ਕੋਈ ਵਧੀਆ ਬੰਦਾ ਹੋਊਗਾ ਪਿੰਡ 'ਚ, ਉੱਥੋਂ ਲੱਭ ਲਾ।
ਭਾਬੀ।
ਵਧੀਆ ਹੁਣ ਕਿਹੜਾ ਲੱਭੀਏ? ਹੁਣ ਆਹ ਜਿਹੜੇ ਆ ਨਵੇਂ ਮੁੰਡੇ ਤਾਂ ਕਰਦੇ ਨਹੀਂ ਕੰਮ ਹੈਗੇ ਕੋਈ। ਹੈਂ?
ਹਾਂ ਕੀ ਕਹਿੰਦਾ ਸੀ ਤੂੰ?
ਮੈਂ ਤਾਂ ਇਹ ਗੱਲ ਕਹਿਣਾ ਬਾਪੂ, ਤੁਸੀਂ ਵੀ ਕੰਮ ਕੀਤਾ ਹੀ ਆ, ਹੁਣ ਵੱਡਾ ਕਿਉਂ ਨਹੀਂ ਕਰ ਸਕਦਾ?
ਹਾਂ,
ਕਰ ਸਕਦਾ ਇਹ।
ਲੈ ਦੇਖ ਲੈ,
ਓਏ ਮੈਂ ਤਾਂ ਆਪ ਕਹਿਣਾਗਾ, ਉਹੀ ਤਾਂ ਚਾਰ ਸਿਆੜ ਨੇ,
ਹੱਟਾ ਖੱਟਾ ਪਿਆਗਾ।
ਮੇਰੇ
ਹਾਂ
ਦੱਸੋ ਕਿਹੜਾ ਵੱਧ ਗਏ ਹੁਣ? ਅੱਗੇ ਮੈਂ ਇਕੱਲੇ ਹੀ ਕਰਦਾ ਰਿਹਾਂਗਾ।
ਹਾਂ
ਮੇਰੇ ਗੱਲ ਪੰਜਾਲੀ ਪਾ ਦੋ। ਹਾਂ ਮੈਂ ਕਰਨਾ ਫਿਰ ਮੈਂ ਵੀ ਨਹੀਂ।
ਫਿਰ ਐਂ ਕਰੋ, ਠੇਕੇ ਤੇ ਦੇ ਦਿਓ।
ਹਾਂ।
ਲੋਟ ਨਹੀਂ
ਉਹ
ਠੇਕੇ ਤੇ ਦੇ ਕੇ ਬਾਪੂ ਜੀ ਕਿੱਥੇ ਪੂਰਾ ਪਟੂਗਾ ਆਪਣਾ, ਕਬੀਲਦਾਰੀ ਕਿੱਡੀ ਹੈਗੀ ਆਪਣੀ।
ਵਿਹਲੇ ਲੈ ਫਿਰ ਜਮਾਂ ਹਮਾਰੀ ਵਿਹਲੇ ਹੋ ਜਾਵਾਂਗੇ ਭਾਈ, ਸੰਸਾ ਮੁੱਕ ਜੂ, ਡੰਗਰ ਵੇਚ ਦੋ।
ਹਾਂ, ਵੇਚ ਦੋ, ਮੁੱਲ ਲੈ ਲਿਓ।
ਹਾਂ,
ਪਤਾ ਲੱਗ ਜੂ ਮਲਾਈ ਆਉਂਦੀ ਕਿ ਨਾ ਦੁੱਧ ਦੀ ਫਿਰ।
ਸਾਲਕ ਦੇਖ ਲਓ ਕਰਕੇ, ਪਤਾ ਲੱਗ ਜੂ ਤੁਹਾਨੂੰ।
ਹਾਂ।
ਚੱਲ ਠੀਕ ਆ ਬਾਪੂ, ਮੇਰੀ ਗੱਲ ਸੁਣੋ, ਮੈਂ ਦੇਖਦਾ ਬੰਦਾ ਜਾਂ ਤੂੰ ਦੇਖ, ਫਿਰ ਜੇ ਤੂੰ ਨਹੀਂ ਰੱਖਦਾ ਫਿਰ ਮੈਂ ਤਾਂ ਕੁਛ ਨਾ ਕੁਛ ਕਰੂੰਗਾ, ਮੈਂ ਤਾਂ ਰੱਖੂੰਗਾ।
ਹਾਂ ਚੱਲ ਦੇਖ ਲਾ, ਘਰ ਆਪਦੀ ਮਰਜ਼ੀ ਭਾਈ, ਜਿਵੇਂ ਤੈਨੂੰ।
ਹੋਰ
ਬਾਪੂ ਜੀ ਮੇਰੀ ਗੱਲ ਸੁਣੋ, ਇੰਨੀ ਠੰਡ ਆ ਗਈ ਦੇਖ ਲੈ, ਇੰਨੀ ਆਪਾਂ ਨੇ ਕਣਕ ਬੀਜ ਰੱਖੀ ਹੈਗੀ, ਸਾਰੇ ਨੂੰ ਪਾਣੀ ਲਾਉਣਾ, ਉਹਨੂੰ ਦੇਖਣਾ, ਇੰਨੇ ਆਪਾਂ ਨੇ ਆਲੂ ਬੀਜ ਰੱਖੇ ਨੇਗੇ, ਭਲਾ ਦੀ ਕੀ ਕੀ ਦੇਖੂਗਾ ਇਹ।
ਉਹ ਕਣਕ ਨੂੰ ਕਿਹੜਾ ਰੋਜ਼ ਪਾਣੀ ਲੱਗਦਾ ਭਾਈ, ਦੋ ਤਿੰਨ ਪਾਣੀਆਂ ਨਾਲ ਕਣਕ ਪੱਕ ਜਾਂਦੀ ਹੈ। ਦੱਸ ਪਤਾ ਨਹੀਂ ਕੀ ਪਾਣੀ ਪਾਣੀ ਲਾਈ, ਆਲੂ ਪੱਟਣ ਵਾਲੇ ਹੋਏ ਪਏ ਨੇ ਤੁਹਾਡੇ।
ਲੈ ਬਾਪੂ ਜੀ ਨਹੀਂ ਮੰਨਦੇ ਹੈਗੇ, ਤੂੰ ਕਹਿ ਕੇ ਦੇਖ ਲੈ ਮਾੜਾ ਮੋਟਾ, ਜੇ ਬਾਪੂ ਸੁਣ ਲੂ ਤੇਰੀ, ਸਾਡੀ ਤਾਂ ਨਹੀਂ ਸੁਣਦਾ ਹੈਗਾ ਭਾਈ।
ਫਿਰ ਬਾਪੂ ਮੇਰੀ ਗੱਲ ਸੁਣ, ਗੱਲ ਇੱਕ ਆ, ਜੇ ਤੂੰ ਨਹੀਂ ਰੱਖਦਾ ਫਿਰ ਮੈਂ ਤਾਂ ਸੀਰੀ ਸੱਦ ਲੂੰਗਾ ਕੋਈ ਨਾ ਕੋਈ, ਮੈਂ ਤਾਂ ਫਿਰ ਰੱਖ ਹੀ ਲਊਂਗਾ, ਮੈਥੋਂ ਤਾਂ ਹੁੰਦਾ ਨਹੀਂ ਕੰਮ ਹੋਰ।
ਹੁਣ ਵੀ ਫਿਰ ਤੁਸੀਂ ਜਿੱਦੀ ਫੜੀ ਹੋਈ ਵੀ ਰੱਖਣੀ ਆ, ਫਿਰ ਮੈਨੂੰ ਪੁੱਛਦੇ ਕਾਸ ਕਾਸ ਤੋਂ, ਸਲਾਹ ਤਾਂ ਮੇਰੀ ਲਾਈਨਾਂ ਵਾਲੇ ਤਾਂ।
ਤੁਸੀਂ ਬਾਪੂ ਜੀ ਚੱਲ ਆਇਆ
ਮੈਂ
ਮੈਥੋਂ ਤਾਂ ਹਾਮੀ ਭਰਾਉਣੀ ਆ ਇੱਕ ਵੀ। ਹਾਂ ਹੈਂ,
ਵੀ ਚੱਲ ਕੰਮ ਵੰਡਿਆ ਜਾਊ।
ਬਾਪੂ ਉਹੀ ਤਾਂ ਗੱਲ ਆ।
ਹੋਰ ਤਾਂ ਗੱਲ ਕੋਈ ਨਹੀਂ। ਹੂੰ।
ਗੱਲ ਸੁਣ ਲੈ ਵੀ, ਤੂੰ ਘਰ ਦੀਆਂ ਗੱਲਾਂ 'ਚ ਨਾ ਬੋਲਿਆ ਕਰ ਤੂੰ ਬਾਹਲਾ, ਪੜ੍ਹਾਈ ਕੰਨੀ ਧਿਆਨ ਦੇ ਲੈ ਤੂੰ ਆਪਦਾ, ਕੰਮ ਨਹੀਂ ਕਰਨਾ ਤਾਂ ਕੋਈ ਧੰਦਾ ਨਹੀਂ ਕਰਨਾ ਹੈਗਾ।
ਹਾਂ, ਇਹਨੇ ਤਾਂ ਊਂ ਫਾਨਾ
ਹਾਂ,
ਚੱਲ
ਲਾਉਣਾ, ਆਪ ਕਰਨਾ ਨਹੀਂ, ਦੂਜੇ ਨੂੰ ਕਰਨ ਦੇਣਾ ਨਹੀਂ।
ਫਿਰ ਮੈਂ ਤਾਂ ਬਾਪੂ ਨੂੰ ਕਰ ਨਹੀਂ ਦਿੰਦਾ ਕੰਮ।
ਅਸੀਂ ਕਦੋਂ ਕਹਿੰਦੇ ਆ ਵੀ ਬਾਪੂ ਕੰਮ ਕਰੇ, ਅਸੀਂ ਤਾਂ ਸੀਰੀ ਰੱਖਣ ਨੂੰ ਕਹਿੰਦੇ ਆ ਵੀ ਬਾਪੂ ਸੀਰੀ ਰੱਖ ਲਓ ਇੱਕ।
ਹਾਂ
ਤੂੰ ਦੱਸ ਫਿਰ ਪੜਿਆ ਕਿਵੇਂ ਕਰੀਏ ਆਪਾਂ?
ਚੱਲ ਐਂ ਕਰੋ ਬਾਪੂ ਜੀ, ਮੈਂ ਤਾਂ ਐਂ ਕਹਿੰਦੀ ਸੀ, ਚੱਲ ਇੱਕ ਵਾਰੀ ਦੇਖ ਲਓ ਰੱਖ ਕੇ।
ਚੱਲ ਭਾਈ ਤੂੰ ਦੇਖ ਲੈ ਫਿਰ।
ਹਾਂ, ਚੱਲ ਠੀਕ ਆ ਬਾਪੂ, ਮੈਂ ਬੰਦਾ ਲੱਭਦਾ, ਜੇ ਮੈਂ ਤੈਨੂੰ ਮਿਲਿਆ ਤਾਂ ਤੂੰ ਦੱਸੀ।
ਹਾਂ। ਹੂੰ। ਚੱਲ ਕੋਈ ਨੀ, ਠੀਕ ਆ, ਬਸ ਠੀਕ,
ਠੀਕ ਆ ਨਾ, ਮੈਂ ਦੇਖ ਕੇ ਆਉਣਾ ਫਿਰ ਕੋਈ ਬੰਦਾ।
ਤੁਸੀਂ ਕਿੱਧਰ ਚੱਲ ਪਏ?
ਮੈਂ ਕੋਈ ਬੰਦਾ ਭਾਲ ਦਾਂਗਾ ਹੋਰ ਨਾ, ਮੈਂ ਖੇਤ ਗੇੜਾ ਮਾਰ ਜੂ ਜਾਂਦਾ ਜਾਂਦਾ।
ਦੇਖ ਲਾ ਕੋਈ ਰੱਖੋਗੇ ਹਨਾ ਬੰਦਾ ਤਾਂ ਇਹ ਰੱਖਣਗੇ।
ਬਾਪੂ ਮਰਜ਼ੀ ਕਰਦੇ ਆਪਦੀ।
ਹੁਣ ਗਿਆ ਤਾਂ ਹੈਗਾ, ਕਰੂਗਾ ਹੀ ਕੁਛ ਨਾ ਕੁਛ। ਚੱਲ ਮੈਂ ਦੇਖਦਾ, ਮੈਂ ਜਾਣਾ ਉੱਧਰ ਨੂੰ। ਰੱਖੋਗੇ ਹਨਾ ਬੰਦਾ ਤਾਂ ਇਹ ਰੱਖਣਗੇ।
ਬਾਪੂ ਮਰਜ਼ੀ ਕਰਦੇ ਆਪਦੀ।
ਹੁਣ ਗਿਆ ਤਾਂ ਹੈਗਾ, ਕਰੂਗਾ ਹੀ ਕੁਛ ਨਾ ਕੁਛ। ਚੱਲ ਮੈਂ ਦੇਖਦਾ, ਮੈਂ ਜਾਣਾ ਉੱਧਰ ਨੂੰ। ਹੁਣ ਤਾਂ ਇਹ ਮਤਲਬ ਨਾ ਰੱਖਣਗੇ ਤਾਂ ਸਾਲ ਤੀ, ਫਿਰ ਹਟਣਾ ਤਾਂ ਇਹਨਾਂ ਨੇ ਹੈ ਨਹੀਂ। ਜੇ ਆਪਾਂ ਐਂ ਕਰੀਏ, ਕੋਈ 10-15 ਹਜ਼ਾਰ ਵਾਲਾ ਭਾਲ ਲਈਏ, ਮਹੀਨੇ ਤੇ ਰੱਖ ਲੈਣੇ, ਇਹਨਾਂ ਨੂੰ ਕਹਾਂਗੇ ਸਾਲ ਤੇ ਰੱਖਿਆ ਕਰ, ਇੱਦਾਂ ਨੂੰ ਟਿਕ ਜਾਣਗੇ ਆਪੀ। ਚੱਲ ਊਂ ਤਾਂ ਇਹਨਾਂ ਨੇ ਟਿਕਣਾ ਤਾਂ ਹੈ ਨਹੀਂ। ਮੈਂ ਤਾਂ ਕਦੇ ਦਿਹਾੜੀਆਂ ਨਹੀਂ ਪਾਇਆ ਸੀ, ਇਹ ਪਤੰਦਰ ਕਹਿੰਦੇ ਸਾਲ ਤੀ ਬੰਦਾ ਰੱਖ ਲਈਏ, ਲੈ 2 ਲੱਖ ਖੂਹ 'ਚ।
ਆ ਦੇਖ ਲੈ, ਆ ਫੇਰ ਦੇ ਗੱਲ ਕਿੱਥੇ ਮੰਗੀ, ਮੈਂ ਤੈਨੂੰ ਜਮਾਂ ਫਿਕਰ ਨਹੀਂ ਹੈਗੀ। ਉਹ ਦੇਖ ਲੈ, ਉਹ ਭੱਜਿਆ ਫਿਰਦਾ ਸੀਰੀ ਭਾਲਦਾ, ਬਾਪੂ ਨੂੰ ਟੈਨਸ਼ਨ ਹੋ ਗਈ ਵੀ ਪੈਸੇ ਦੇਣੇ ਪੈਣਗੇ। ਜਦੋਂ ਖੇਤ ਗੇੜਾ ਮਾਰਿਆ ਜਾ ਕੇ।
ਖੇਤ ਕਿਹੜਾ ਮੱਕੀ ਬੀਜੀ ਆ, ਆਲੂ ਬੀਜੇ ਨੇ ਵੀ ਰਾਖੀ ਕਰਨੀ ਆ।
ਤੈਨੂੰ ਤਾਂ ਭੋਰਾ ਕਦਰ ਨਹੀਂ ਬਾਈ, ਆਲੂ ਮੰਡੀ ਜਾ ਕੇ ਪੁੱਛ ਕੀ ਭਾਅ ਵਿਕਦੇ ਨੇਗੇ, ਨਾਲੇ ਜਿਹੜਾ ਉਹਨਾਂ ਤੇ ਮਿਹਨਤ ਕਰਦਾ ਉਹਨੂੰ ਪੁੱਛ। ਦਿਨ ਰਾਤ ਬੈਠਾ ਬੋਲੀ ਜਾਨਾ, ਸਾਰਾ ਦਿਨ ਫੋਨ 'ਚ ਵੜਿਆ ਰਹਿੰਦਾ, ਭੋਰਾ ਕੰਮ ਦਾ ਨਹੀਂ ਧੰਦੇ ਦਾ ਨਹੀਂ ਇਹਨੂੰ। ਤੜਕੀ ਬੰਨ ਲੂਗਾ ਪੱਗ, ਚੜ ਜੂਗਾ ਜਾਨਾ ਮੈਂ ਕਾਲਜ ਪੜ੍ਹਨ। ਸਮਝਾ ਦਿਆ ਕਰਨਾ ਮਾੜਾ ਮੋਟਾ ਤੂੰ, ਮੈਂ ਹੀ ਇਕੱਲੀ ਖਪਾ ਖਪਾਈ ਕਰੀ ਜਾਵਾਂ ਇਹਦੇ ਤੇ।
ਵੇ ਸੋਨੂੰ, ਉੱਠ ਕੇ ਗੱਲ ਸੁਣ ਵੇ ਮੇਰੀ।
ਹਾਂ, ਹਾਂਜੀ ਭਾਬੀ।
ਤੂੰ ਮਾੜਾ ਮੋਟਾ ਕੰਮ ਨੂੰ ਹੱਥ ਲਾ ਲਿਆ ਕਰ।
ਮੈਂ ਦੁੱਧ ਪਾਇਆ ਆਉਣਾ, ਇੰਨਾ ਹੀ ਬਹੁਤ ਆ ਤੁਹਾਡਾ।
ਦੁੱਧ ਪਾਇਆ ਨਾ, ਹੋਰ ਵੀ ਕੰਮ ਕਰਨਾ ਪਿਆ। ਖੇਤ ਕਨੀ ਮਾੜਾ ਮੋਟਾ ਗੇੜਾ ਦੇ ਆਇਆ ਕਰ। ਇੱਥੇ ਵੀ ਪਿਆ ਹੀ ਆ, ਉੱਥੇ ਜਾਇਆ 2 ਮਿੰਟ ਗੇੜਾ ਦੇ ਦੇਖਿਆ ਕੀ ਉੱਥੇ ਪਾਣੀ ਪੂਣੀ ਦਾ ਕੋਈ ਹੈਗਾ।
ਭਾਬੀ ਹੁਣ ਬਾਪੂ ਤਾਂ ਗਿਆ, ਨਾਲੇ ਵੱਡਾ ਆ ਗਿਆ, ਹੁਣ ਸਾਰੇ ਹੀ ਜਾਈ ਜਾਣਗੇ ਖੇਤ।
ਬਸ ਕਰ ਜਾ, ਬਸ ਕਰ ਜਾ, ਤੂੰ ਤਾਂ ਲਾ ਤੇ ਲੱਲਰ, ਬਸ ਕਰ ਜਾ, ਬਸ ਕਰ ਜਾ, ਇਹਨੂੰ ਕਹਿਣ ਦੀ ਲੋੜ ਨਹੀਂ। ਚੱਲ ਆ ਜਾ, ਆਪਾਂ ਦਾਲ ਪਾਣੀ ਦਾ ਦੇਖੀਏ। ਜਾ ਬਾਈ ਤੂੰ ਰਾਜ ਕਰ ਲੈ।
ਬਾਪੂ ਤਾਂ ਹੁਣ ਉੱਥੇ ਗਿਆ ਵਾ।
ਡੰਗਰ ਬੱਸਾ ਖੁੱਲ ਗਿਆ, ਮੈਨੂੰ ਹੀ ਗੌਰ ਰੱਖਣੀ ਪਊਗੀ ਇੱਥੇ।
ਉਹ ਡੰਗਰ ਬੱਸਾ ਤਾਂ ਮੈਂ ਸਾਰਾ ਦਿਨ ਬੜੀ ਰਹਿੰਦੀ ਆ ਉਹਨਾਂ 'ਚ।
ਹਾਂ।